ja 2 3 ਰੋਜੀ ਸ਼ੋਰ ਸ਼ੋਰ ਕਰਦਾ ਹੈ ਡਾਲਾ ਤੇ ਆਉਂਦਾ ਹੈ ਹਾਂ ਲੱਕੇ ਇਹ ਤੋਂ ਹੋ ਜਾਵੇ ਸਾਰੇ ਆਇ ਲੋ ਨਾ ਜੀ ਇਹਨਾਂ ਨੂੰ ਕੀ ਸਨਮਾਨ ਬਰਾਮਦ ਹੋਇਆ ਔਰ ਕਿੰਨੇ ਇਹ ਬੰਦੇ ਹੈਗੇ ਆ ਜੀ ਮਾਨਜੋ ਕੇ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਦੇ ਜਿਹੜੇ ਨਿਰਦੇਸ਼ ਹੈ ਉਸ ਮੁਤਾਬਿਕ ਡੀਐਸਪੀ ਡੀ ਸ੍ਰੀ ਬਰਿੰਦਰ ਖੋਸਾ ਜੀ ਤੇ ਸੀਆਈ ਇੰਚਾਰਜ ਮੋਹਿਦ धवन ਜੀ ਟੀਮ ਨੂੰ ਇੱਕ ਜੁੜੀ ਹੈ ਕਿ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹੜਾ ਕਾਪਾ ਗੈਂਗ ਹੈਗਾ ਉਹਨੂੰ ਫੜਿਆ ਗਿਆ ਹੈ ਇਹਨੂੰ ਜਿਹੜਾ ਹੈਗਾ ਪਿੰਡ ਵਿਰਾਮ ਸਿੰਘ ਵਾਲਾ ਮਮਦੂਦ ਦੇ ਏਰੀਆ ਵਿੱਚ ਫੜਿਆ ਗਿਆ ਸੀ ਉੱਥੇ ਬਹਿ ਕੇ ਪਲਾਨਿੰਗ ਕਰ ਰਹੇ ਸੀ ਉਹ ਟੱਕਵਾ ਦਿਆ ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਨਾਦੀ ਸਾਜਿਸ਼ ਸੀ ਜਦੋਂ ਨੂੰ ਫੜਿਆ ਗਿਆ ਟੋਟਲ 5 ਨੇ ਸੀ ਤੇ ਬਰਾਮਦਗੀ ਜਿਹੜੀ ਹੈਗੀ 2 ਕਾਪੇ 2 ਬੇਸਬੈਟ 1 ਕਿਰਚ ਜਿਹੜਾ ਸਿਲਵਰ ਕਲਰ ਦਾ ਹੈਗਾ 9 ਮੋਟਰਸਾਈਕਲ ਤੇ 7 ਮੋਬਾਈਲ ਫੋਨ ਦੀ ਬਰਾਮਦਗੀ ਹੋ ਇਹਨਾਂ ਦਾ ਜਿਹੜਾ ਪਰਚਾ ਹੈਗਾ 76/24 24824 ਦਾ ਜਿਹੜੀ ਬੀਐਨਐਸਸੀ ਧਾਰਾ ਹੈਗੀ 310 4 ਤੇ 310 5 ਵਿੱਚ ਦਰਜ ਕੀਤਾ ਗਿਆ ਹੈ ਇਹ ਪਹਿਲੇ ਵੀ ਜਿਹੜੇ ਵਾਰਦ ਤੋਂ ਕੋ ਨਾਮ ਦੇ ਦਿੱਤਾ ਮੈਂ ਹਾਂਜੀ ਹਾਂਜੀ ਜਿਹੜਾ ਇਸ ਵਿੱਚ ਜਿਹੜਾ ਸੰਦੀਪ ਫੜਿਆ ਗਿਆ ਸੰਦੀਪ ਸਿੰਘ ਉਰਫ ਡੀਪੀ ਪੁੱਤਰ ਬਲਦੇਵ ਜਿਹੜਾ ਨੌਰੰਕੇ ਲੇਲੀ थाना ਸਦਾਦਾ ਰਹਿਣ ਵਾਲਾ ਹੈ ਉਸਤੇ ਪਹਿਲਾਂ ਵੀ 8 ਚੋਰੀ ਤੇ ਖੋਦ ਪਰਚੇ ਹੈਗੇ ਇਹ ਉਹਦਾ ਜਿਹੜਾ ਗੈਂਗ ਹੈਗਾ ਕਾਪਾ ਗੈਂਗ ਉਹਦਾ ਇਹ ਮੇਨ ਲੀਡਰ ਆਇਆ ਸੀ ਉਸ ਤੋਂ ਬਾਅਦ ਜਿਹੜਾ ਸਮਰਪ੍ਰੀਤ ਹੈਗਾ ਜਿਹੜਾ ਕੈਂਡਾ ਦਾ ਰਹਿਣ ਵਾਲਾ ਹੈ ਉਸਤੇ ਪਹਿਲਾਂ ਦੋ ਪਰਚੇ ਸੀ ਤੇ ਜਿਹੜਾ ਦੋਸੀ ਕਰਨ ਹੈ ਉਸਤੇ ਵੀ ਪਹਿਲਾਂ ਇੱਕ ਪਰਚਾ ਸੀ ਇਹ ਜਵਾਬ ਦੇਤੇ ਬਾਹਰ ਆਏ ਨੇ ਜਾਂ ਬੜੀ ਜਿਹੇ ਪਹਿਲੇ ਇਹ ਅਸੀਂ ਦਾ ਤਾਂ ਪਤਾ ਰਿਕਾਰਡ ਕਰ ਰਹੇ ਹਾਂ ਮੋਸਟਲੀ ਜਿਹੜਾ ਹੈਗਾ ਜਵਾਨਤੀ ਬਾਹਰ ਆਏ ਜੀ